ਪਸ਼ੂਆਂ ਦਾ ਸੂਣ ਤੋਂ ਪਹਿਲਾਂ ਲੇਵਾ ਟੇਢਾ ਹੋ ਜਾਂਦਾ ਹੈਗਾ ਤਾਂ ਆਹ ਦੇਸੀ ਖੁਰਾਕ ਵਰਤਿਓ ਕਿਸਾਨ ਦੋਸਤੋ। ਇਹਦੇ ਨਾਲ ਤੁਹਾਡੇ ਪਸ਼ੂ ਦਾ ਲੇਵਾ ਕਿੰਨਾ ਵੀ ਟੇਢਾ ਹੈਗਾ ਤਾਂ ਬਿਲਕੁਲ ਸੈਂਟਰ ਦੇ ਵਿੱਚ ਆ ਜਾਊਗਾ, ਸਹੀ ਹੋ ਜਾਊਗਾ। ਕੀ ਕੀ ਖੁਰਾਕਾਂ ਲੈਣੀਆਂ ਆਪਾਂ, ਕਿਵੇਂ ਦੇਣੀਆਂ ਪਸ਼ੂ ਨੂੰ, ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਇਹਦੇ ਵਿੱਚ ਆਪਾਂ ਕੀ ਕਰਨਾ, ਤਿੰਨ ਚਾਰ ਚੀਜ਼ਾਂ ਲਿਆਉਣੀਆਂ, ਪਸ਼ੂ ਨੂੰ ਦੇਣੀਆਂ ਗੀਆਂ। ਤੇ ਜਦੋਂ ਪਸ਼ੂ ਦਾ ਸੂਣ ਦੇ ਵਿੱਚ ਥੋੜਾ ਟਾਈਮ ਰਹਿ ਜਾਂਦਾ, ਕਈ ਵਾਰ ਉਦੋਂ ਲੇਵਾ ਟੇਢਾ ਹੋ ਜਾਂਦਾ, ਜਾਣੀ ਦੀ ਇੱਕ ਪਾਸਾ ਤਾਂ ਚੜ ਜਾਂਦਾ ਲੇਵੇ ਦਾ, ਇੱਕ ਪਾਸਾ ਥੱਲੇ ਰਹਿ ਜਾਂਦਾ। ਤੇ ਜੇ ਆਪਾਂ ਸੇਲ ਵੀ ਕਰਨਾ ਹੁੰਦਾ ਪਸ਼ੂ, ਉਦੋਂ ਬਹੁਤ ਨੁਕਸਾਨ ਹੁੰਦਾ, ਉਹਦੇ ਵਿੱਚ ਇੱਕ ਨੁਕਸ ਬਣ ਜਾਂਦਾ ਪਸ਼ੂ 'ਚ, ਵਪਾਰੀ ਛੇਤੀ ਪਸ਼ੂ ਖਰੀਦਦਾ ਨਹੀਂ ਹੈਗਾ, ਕੀਮਤ ਘਟਾ ਕੇ ਪਸ਼ੂ ਖਰੀਦਦਾ। ਆਪਾਂ ਵੀ ਕਿਸਾਨ ਭਰਾ ਬਹੁਤ ਨਾਰਮਲ ਜਿਹੜੇ ਪਸ਼ੂ ਰੱਖਦੇ ਆ, ਉਹ ਡਰ ਜਾਂਦੇ ਆ ਵੀ ਕਈ ਸੱਚੀ ਨੁਕਸ ਆ ਇਹਦੇ 'ਚ, ਆਪਾਂ ਸੇਲ ਕਰ ਦਈਏ। ਇਹ ਵੈਸੇ ਕੋਈ ਨੁਕਸ ਨਹੀਂ ਹੁੰਦਾ, ਇਹ ਘਾਟ ਹੁੰਦੀ ਆ, ਬਾਇਓਟੀਨ ਦੀ ਘਾਟ ਦੇ ਨਾਲ ਹੀ ਜਿਹੜੇ ਲੇਵਾ ਟੇਢਾ ਹੋ ਜਾਂਦਾ। ਜੇ ਤੁਸੀਂ ਧਾਰ ਚੋਣੇ ਜਿਵੇਂ ਪਹਿਲੇ ਸੂਇਆਂ ਦੇ ਵਿੱਚ ਪਸ਼ੂ, ਉਦੋਂ ਦੋ ਥਣ ਇਕੱਠੇ ਚੋਇਆ ਕਰੋ, ਮੂਹਰਲੇ ਅੱਡ ਚੋਇਆ ਕਰੋ, ਮਗਰਲੇ ਅੱਡ। ਕਈ ਭਰਾ ਕੀ ਕਰਦੇ ਆ, ਕੈਂਚੀ ਚੀਰੇ ਨਾਲ ਚੋਂਦੇ ਆ ਮਗਰਲਾ ਥਣ ਫੜ ਕੇ ਤੇ ਮੂਹਰਲਾ, ਉਦੋਂ ਵੀ ਥਣ ਜਿਹੜਾ ਵੱਧ ਘੱਟ ਖਿੱਚਿਆ ਜਾਂਦਾ ਹੈਗਾ, ਉਦੋਂ ਵੀ ਲੇਵਾ ਟੇਢਾ ਹੋ ਜਾਂਦਾ ਜਾਂ ਥਣ ਵੱਧ ਘੱਟ ਜਾਂਦਾ ਹੈਗਾ। ਤੇ ਇਹ ਖੁਰਾਕ ਦੇਣੀ ਆ ਤੁਸੀਂ ਪਸ਼ੂ ਨੂੰ, ਇਹਦੇ ਨਾਲ ਕੀ ਆ, ਪਸ਼ੂ ਦਾ ਲੇਵਾ ਜਿਹੜਾ ਬਿਲਕੁਲ ਸੈਂਟਰ ਦੇ ਵਿੱਚ ਆ ਜਾਊਗਾ। ਜੇ ਤੁਸੀਂ ਸੇਲ ਵੀ ਕਰਨਾ ਤਾਂ ਵਧੀਆ ਕੀਮਤ ਦੇ ਨਾਲ ਸੇਲ ਕਰ ਸਕਦੇ ਹੋ। ਜੇ ਤੁਸੀਂ ਘਰੇ ਵੀ ਰੱਖਣਾ ਤਾਂ ਵੀ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ। ਇਹਦੇ ਵਿੱਚ ਆਪਾਂ ਦੋ ਚੀਜ਼ਾਂ ਲੈਣੀਆਂ, ਇੱਕ ਤਾਂ ਲੈਣਾ ਪੇਠਾ ਦਸ ਕਿਲੋ ਮਠਿਆਈ ਵਾਲਾ, ਇਹ ਆਪਾਂ ਨੂੰ ਸਬਜ਼ੀ ਮੰਡੀ ਦੇ ਵਿੱਚੋਂ ਮਿਲ ਜੂਗਾ, ਇਹ ਤੁਸੀਂ ਲਿਆਇਓ ਦਸ ਕਿਲੋ। ਤੇ ਧਨੀਆ ਲਿਆਉਣਾ ਹਰਾ ਧਨੀਆ ਦੋ ਕਿਲੋ। ਇਹ ਖੁਰਾਕ ਨੂੰ ਲਿਆ ਕੇ ਤੁਸੀਂ ਪਸ਼ੂ ਨੂੰ ਦੇਣੀ ਆ। ਧਨੀਆ ਦੋ ਦਿਨਾਂ ਦੇ ਵਿੱਚ ਚਾਰਨਾ ਕਿਲੋ ਕਿਲੋ, ਤੇ ਜਿਹੜਾ ਪੇਠਾ ਮਠਿਆਈ ਵਾਲਾ ਇਹ ਦਸ ਦਿਨਾਂ ਦੇ ਵਿੱਚ ਚਾਰਨਾ ਕਿਲੋ ਕਿਲੋ। ਤੇ ਤੁਹਾਡਾ ਦਸਾਂ ਦਿਨਾਂ ਦੇ ਵਿੱਚ ਵਿੱਚ ਪਸ਼ੂ ਦਾ ਲੇਵਾ ਜਿਹੜਾ ਬਿਲਕੁਲ ਸੈਂਟਰ ਦੇ ਵਿੱਚ ਆ ਜਾਊਗਾ। ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ, ਕਿਸੇ ਵੀ ਡਾਕਟਰ ਨੂੰ ਸੱਦਣ ਦੀ ਜ਼ਰੂਰਤ ਨਹੀਂ ਪੈਣੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਨਾਰਮਲ ਕਿਸਾਨ ਭਰਾਵਾਂ ਤੱਕ ਇਹ ਚੀਜ਼ਾਂ ਜਾਣਗੀਆਂ, ਵਰਤਣਗੇ ਤਾਂ ਫਾਇਦਾ ਹੋਊਗਾ। ਪਸ਼ੂ ਪਾਲਣ ਦੇ ਵਿੱਚ ਹੁਣ ਮਹਿੰਗਾਈ ਕਰਕੇ ਆਮਦਨ ਹੈ ਨਹੀਂ ਕਿ ਖਰਚਾ ਜ਼ਿਆਦਾ ਹੈਗਾ। ਤੇ ਸਾਡੀ ਇਹੀ ਬੇਨਤੀ ਹੁੰਦੀ ਆ ਹਮੇਸ਼ਾ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਥੋਥੋਂ ਕਿਤੇ ਵੀ ਨੁਕਤੇ ਦਾ ਆਪਾਂ ਕੋਈ ਵੀ ਪੈਸਾ ਨਹੀਂ ਲੈਤਾ, ਤੇ ਬਸ ਇਹੀ ਸੇਵਾ ਮੰਗਦੇ ਆ, ਵੀਡੀਓ ਨੂੰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।